ਧਿਆਨ ਮੈਡੀਟੇਸ਼ਨ ਨੂੰ ਯੋਗ ਗ੍ਰੰਥਾਂ ਵਿੱਚ ਚੇਤਨਾ ਯੋਗ ਕਿਹਾ ਗਿਆ ਹੈ। ਜਦ ਮਨ ਇਕਾਗਰ ਹੋ ਕੇ ਕਿਸੇ ਇੱਕ ਪਾਸੇ ਚਿੰਤਨ ਕਰਦਾ ਹੈ, ਤਾਂ ਉਸ ਅਵਸਥਾ ਨੂੰ ਧਿਆਨ ਕਿਹਾ ਜਾਂਦਾ ਹੈ। ਧਿਆਨ ਦਾ ਸਬੰਧ ਮਨੁੱਖ ਦੇ ਜੀਵਨ ਦੇ ਨਾਲ ਹੈ। ਜਦੋਂ ਬੱਚਾ ਜਨਮ ਲੈਂਦਾ ਹੈ, ਅਸੀਂ ਉਸ ਸਮੇਂ ਉਸ ਦਾ ਧਿਆਨ ਰੱਖਣ ਦੇ ਨਾਲ ਨਾਲ ਜਦੋਂ ਉਹ ਘਰ ਤੋਂ ਬਾਹਰ ਵੱਲ ਆਪਣੇ ਜੀਵਨ ਦਾ ਸਫ਼ਰ ਸ਼ੁਰੂ ਕਰਦਾ ਹੈ, ਤਾਂ ਉਸ ਨੂੰ ਮਾਤਾ-ਪਿਤਾ, ਬਜ਼ੁਰਗ ਧਿਆਨ ਨਾਲ ਜਾਣ ਲਈ ਸਦਾ ਪ੍ਰੇਰਿਤ ਕਰਦੇ ਹਨ। ਕੋਈ ਵੀ ਕੰਮ ਕਰਨ, ਵਾਹਨ ਚਲਾਉਣ ਸਮੇਂ, ਸੰਸਾਰ ਭਰ ਦਾ ਕੋਈ ਵੀ ਕੰਮ ਕਰਨ ਸਮੇਂ ਸਾਨੂੰ ਧਿਆਨ ਨਾਲ ਕਰਨ ਲਈ ਦੂਸਰੇ ਸਦਾ ਪ੍ਰੇਰਦੇ ਹਨ। ਜੇਕਰ ਕਿਸੇ ਵੀ ਕੰਮ ਤੋਂ ਥੋੜ੍ਹਾ ਜਿਹਾ ਧਿਆਨ ਹਟਿਆ ਤਾਂ ਦੁਰਘਟਨਾ ਹੋਣ ਦਾ ਕਾਰਨ ਆਮ ਵਿਅਕਤੀ ਵੀ ਸਮਝ ਸਕਦਾ ਹੈ। ਜੀਵਨ ਵਿੱਚ ਅਸੀਂ ਜੋ ਵੀ ਕਰ ਰਹੇ ਹਾਂ ਉਹ ਧਿਆਨ ਨਹੀਂ ਸਗੋਂ ਧਿਆਨ ਦੀ ਤਿਆਰੀ ਹੈ। ਧਿਆਨ ਆਤਮ ਚੇਤਨਾ ਹੈ। ਕੋਈ ਵੀ ਵਿਅਕਤੀ ਜਦ ਚਾਲੀ ਮਿੰਟ ਚੁੱਪਚਾਪ ਇਕਾਂਤ ਵਿੱਚ ਬੈਠਣ ਦੀ ਕੋਸ਼ਿਸ਼ ਕਰੇ ਤਾਂ ਧਿਆਨ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਲਗਾਤਾਰ ਧਿਆਨ ਕਰਨ ਨਾਲ ਮਨ ਤੇ ਚੇਤਨਾ ਦਾ ਵਿਕਾਸ ਹੁੰਦਾ ਹੈ, ਜੋ ਧਿਆਨ ਤੋਂ ਪਹਿਲਾਂ ਕਾਲ ਅਤੇ ਵਸਤੂ ਤੱਕ ਹੀ ਸੀਮਿਤ ਸੀ, ਪਰ ਧਿਆਨ ਦੇ ਵਿਕਸਿਤ ਹੋਣ ਨਾਲ ਇਹ ਮਨ ਦੀਆਂ ਸਾਰੀਆਂ ਸੀਮਾਵਾਂ ਪਾਰ ਕਰਕੇ ਕਾਲ ਤੇ ਵਸਤੂ ਤੋਂ ਪਰੇ ਚਲੀ ਜਾਂਦੀ ਹੈ। ਧਿਆਨ ਦਾ ਮੁੱਖ ਮਕਸਦ ਉੱਚ ਦਿਵਯ ਚੇਤਨਾ ਪੈਦਾ ਕਰਨਾ ਤੇ ਮਨੁੱਖ ਦੇ ਸੁੱਤੇ ਪਏ ਅੰਤਰਮਨ ਨੂੰ ਜਾਗਰਿਤ ਕਰਕੇ ਉਸ ਦਾ ਤੇ ਉਸ ਦੇ ਆਸ-ਪਾਸ ਦਾ ਸੰਪੂਰਨ ਵਿਕਾਸ ਕਰਵਾਉਣਾ ਹੈ। ਉੱਚ ਚੇਤਨਾ ਜੀਵਨ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਸਹੀ ਢੰਗ ਨਾਲ ਚਲਾਉਣ ਲਈ ਵਡਮੁੱਲੀ ਸ਼ਕਤੀ ਹੈ। ਗਹਿਰੇ ਧਿਆਨ ਨਾਲ ਮਨੁੱਖ ਵਿੱਚ ਉੱਚ ਬੁੱਧੀ, ਪ੍ਰਸੰਨਤਾ, ਆਨੰਦ, ਉਲਾਸ ਦਾ ਲਗਾਤਾਰ ਵਿਕਾਸ ਹੁੰਦਾ ਹੈ। ਮਾਨਸਿਕ ਤਣਾਅ, ਚਿੰਤਾ ਆਦਿ ਤੋਂ ਛੁਟਕਾਰਾ ਮਿਲਦਾ ਹੈ। ਇਨਸਾਨ ਦੀ ਇੱਛਾ ਸ਼ਕਤੀ, will power ਵਿਕਸਿਤ ਕਰਨ ਵਿੱਚ ਧਿਆਨ ਬਹੁਤ ਮਹੱਤਵਪੂਰਨ ਕੜੀ ਦਾ ਕੰਮ ਕਰਦਾ ਹੈ। ਧਿਆਨ ਦਾ ਸਰੀਰਕ ਤੇ ਮਾਨਸਿਕ ਬਿਮਾਰੀਆਂ ਉੱਪਰ ਬਹੁਤ ਗਹਿਰਾ ਪ੍ਰਭਾਵ ਹੈ। ਯੋਗੀਆਂ ਨੇ ਯੋਗ ਵਿਗਿਆਨ ਦੀਆਂ ਕੀਤੀਆਂ ਗਹਿਰੀਆਂ ਖੋਜਾਂ ਵਿੱਚ ਇਸ ਨੂੰ ਬਹੁਤ ਵਿਸਥਾਰ ਵਿੱਚ ਲਿਆ ਹੈ। ਯੋਗ ਮਨੁੱਖ ਦੇ ਸਰੀਰ ਤੇ ਮਨ ਨੂੰ ਇੱਕ ਹੋਂਦ ਦੀਆਂ ਦੋ ਪਰਤਾਂ ਮੰਨਦੇ ਹਨ। ਸਰੀਰ ਮਨ ਦਾ ਸਥੂਲ ਰੂਪ ਹੈ ਤੇ ਮਨ ਸਰੀਰ ਦਾ ਸੂਖਸ਼ਮ ਰੂਪ ਹੈ। ਸਥੂਲ ਰੂਪ ਨੂੰ ਅਸੀਂ ਵੇਖ ਜਾਂ ਛੂਹ ਸਕਦੇ ਹਾਂ, ਸੂਖਸ਼ਮ ਰੂਪ ਨੂੰ ਵੇਖਿਆ ਨਹੀਂ ਜਾ ਸਕਦਾ, ਉਸ ਨੂੰ ਯੋਗ ਦੁਆਰਾ ਮਹਿਸੂਸ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਬਿਜਲੀ ਦੀ ਤਾਰ ਤਾਂ ਵਿਖਾਈ ਦਿੰਦੀ ਹੈ, ਉਸ ਦਾ ਕਰੰਟ ਵੇਖਿਆ ਨਹੀਂ ਜਾ ਸਕਦਾ, ਉਸ ਨੂੰ ਸਪਰਸ਼ ਕਰਕੇ ਮਹਿਸੂਸ ਕੀਤਾ ਜਾ ਸਕਦਾ ਹੈ। ਧਿਆਨ ਯੋਗ ਮਨੁੱਖ ਦਾ ਰੂਹਾਨੀ ਵਿਕਾਸ ਕਰਦਾ ਹੈ। ਮਨੁੱਖ ਤੇ ਪਸ਼ੂ ਦੀ ਚੇਤਨਾ ਵਿੱਚ ਬਹੁਤ ਅੰਤਰ ਹੈ, ਜਿਸ ਦਾ ਅੰਦਾਜ਼ਾ ਆਮ ਲਗਾਇਆ ਜਾ ਸਕਦਾ ਹੈ। ਯੋਗ ਅਨੁਸਾਰ ਸਰੀਰਕ ਤੇ ਮਾਨਸਿਕ ਬਿਮਾਰੀਆਂ ਸਰੀਰ ਅੰਦਰ ਸੂਖਸ਼ਮ ਚੇਤਨਾ ਦੇ ਅਸੰਤੁਲਨ ਦੇ ਨਾਲ ਪੈਦਾ ਹੁੰਦੀਆਂ ਹਨ।
ਜਿਸ ਨੂੰ ਗਹਿਰੇ ਧਿਆਨ ਨਾਲ ਬਿਨਾਂ ਦਵਾਈ ਤੋਂ ਦੂਰ ਕੀਤਾ ਜਾ ਸਕਦਾ ਹੈ। ਸਰੀਰ ਦੀ ਊਰਜਾ ਦੇ ਵਿਕਸਿਤ ਹੋਣ ਨਾਲ ਸਰੀਰ ਦੇ ਅੰਦਰ ਵੱਖ-ਵੱਖ ਹਿੱਸਿਆਂ ਦੀਆਂ ਬਣੀਆਂ ਗੰਢਾਂ ਆਪਣੇ ਆਪ ਖੁੱਲ੍ਹ ਜਾਂਦੀਆਂ ਹਨ। ਮੇਰੇ ਆਪਣੇ ਤਜਰਬੇ ਵਿੱਚ ਮਾਨਸਿਕ ਰੋਗ ਧਿਆਨ ਨਾਲ ਸੌ ਫੀਸਦੀ ਠੀਕ ਕੀਤੇ ਜਾ ਸਕਦੇ ਹਨ। ਜਿੱਥੇ ਆਧੁਨਿਕ ਇਲਾਜ ਪ੍ਰਣਾਲੀ ਮਾਨਸਿਕ ਰੋਗੀ ਨੂੰ ਨਸ਼ੇ ਦੀ ਦਵਾਈ ਨਾਲ ਉਸ ਨੂੰ ਠੀਕ ਕਰਨ ਦਾ ਯਤਨ ਕਰਦੀ, ਉਸ ਨੂੰ ਹੋਰ ਉਲਝਣ ਵਿੱਚ ਪਾ ਦਿੰਦੀ, ਉਸ ਨੂੰ ਮਾਨਸਿਕ ਰੋਗ ਦੇ ਨਾਲ ਨਸ਼ਈ ਬਣਾ ਕੇ ਸਦਾ ਤਣਾਅ ਵਾਲੀ ਇਕੱਲੇ ਰਹਿਣ ਦੀ ਜ਼ਿੰਦਗੀ ਦਿੰਦੀ ਹੈ। ਧਿਆਨ ਦੇ ਲਗਾਤਾਰ ਅਭਿਆਸ ਨਾਲ ਮਨ ਦੇ ਵਿਚਾਰ ਰੁਕ ਜਾਂਦੇ ਹਨ, ਮਨ ਸ਼ਾਂਤ ਅਵਸਥਾ ਵਿੱਚ ਆ ਜਾਂਦਾ, ਮਨ ਦੀਆਂ ਭਾਵਨਾਵਾਂ ਖਤਮ ਹੋ ਜਾਂਦੀਆਂ ਹਨ। ਅਸਲ ਵਿੱਚ ਸਰੀਰ ਦਾ ਤੰਦਰੁਸਤ ਦਿਸਣਾ ਚੰਗੀ ਸਿਹਤ ਦੀ ਨਿਸ਼ਾਨੀ ਨਹੀਂ। ਅਸੀਂ ਬਿਮਾਰੀ ਦੀ ਪਛਾਣ ਸਰੀਰ ਤੋਂ ਕਰਦੇ ਹਾਂ, ਨਾ ਕਿ ਮਨ ਤੋਂ। ਉਦਾਸੀ, ਦੁੱਖ, ਤਣਾਅ, ਚਿੰਤਾ, ਮਾਨਸਿਕ ਬੋਝ ਇਹ ਸਰੀਰ ਨੂੰ ਅਨੇਕਾਂ ਰੋਗ ਦਿੰਦੇ ਹਨ, ਜਿਸ ਨੂੰ ਧਿਆਨ ਦੀ ਇਕਾਗਰਤਾ ਨਾਲ ਦੂਰ ਕੀਤਾ ਜਾ ਸਕਦਾ। ਯੋਗੀਆਂ ਅਨੁਸਾਰ ਚੇਤਨ ਮਨ ਦੇ ਥੱਲੇ ਅਚੇਤ ਮਨ ਦੀ ਤਹਿ ਹੈ, ਇਸੇ ਤਰ੍ਹਾਂ ਚੇਤਨ ਮਨ ਦੇ ਉੱਪਰ ਵੀ ਇੱਕ ਤਹਿ ਹੈ, ਜਿਸ ਨੂੰ ਚੇਤਨ ਕਿਹਾ ਜਾਂਦਾ ਹੈ। ਜਦੋਂ ਆਮ ਇਨਸਾਨ ਦਾ ਧਿਆਨ ਉਸ ਦਾ ਜੀਵਨ ਬਣ ਜਾਵੇ ਤਾਂ ਫਿਰ ਲਗਾਤਾਰ ਇਸ ਅਭਿਆਸ ਨਾਲ ਚੇਤਨ ਦੇ ਉਸ ਸਥਾਨ ਤੱਕ ਪਹੁੰਚਿਆ ਜਾ ਸਕਦਾ। ਧਿਆਨ ਨਾਲ ਸਰੀਰਕ ਤੇ ਮਾਨਸਿਕ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਸਰੀਰ ਵਿੱਚ ਅਨੇਕਾਂ ਬਿਮਾਰੀਆਂ ਮਨ ਉੱਪਰ ਦਬਾਅ ਪੈਣ ਨਾਲ ਹੁੰਦੀਆਂ ਹਨ, ਜਿਨ੍ਹਾਂ ਤੋਂ ਛੁਟਕਾਰਾ ਪਾਉਣ ਲਈ ਅਚੇਤ ਮਨ ਵਿੱਚ ਇਕਸੁਰਤਾ ਲਿਆਉਣੀ ਜ਼ਰੂਰੀ ਹੈ। ਆਮ ਤੌਰ ਤੇ ਮਨ ਦੀਆਂ ਸੰਭਾਵਨਾਵਾਂ, ਪ੍ਰਵਿਰਤੀਆਂ, ਮਨੋਵੇਗ, ਸੰਵੇਗ, ਮਨੋਦਸ਼ਾ, ਭਾਵੁਕ ਦਸ਼ਾ, ਚਿੰਤਾ, ਮਨ ਦੀਆਂ ਲਹਿਰਾਂ, ਤਰੰਗਾਂ ਆਦਿ ਸਭ ਮਨ ਉੱਪਰ ਪਰਤਾਂ ਹਨ। ਮਨ ਸਦਾ ਬਿਖਰਿਆ ਰਹਿੰਦਾ ਹੈ।